ਲਓ ਜੀ, ਬੈਠੇ ਆਂ ਪੈਲੀਆਂ 'ਚ ਤੇ ਆ ਗਿਆ ਹਲਵਾ।
ਖਾਓ ਚੇਸੀ।
ਪਾਓ ਜੀ ਹਲਵਾ। ਹਲਵਾ ਪੱਕ ਗਿਆ।
ਹਲਵਾ ਜਾ ਉਰਾ।
ਹਲਵਾ ਖਾਣੇ ਬਹਿ ਕੇ।
ਦੇਸੀ ਘਿਓ ਦਾ।
ਦੇਸੀ ਘਿਓ ਦਾ ਬਣਿਆ। ਕੀ ਕੀ?
ਬਾਗ ਲਾਇਆ ਗੁਡਿੰਦੇ ਪਏ ਹਾਏ।
ਅੱਛਾ।
ਕੁੱਲੀਆਂ ਹਵਾਵਾਂ ਬਚਿੰਦੇ ਪਏ ਹਾਏ।
ਅੱਛਾ।
ਫਲ ਜੋ ਪੱਕਿਆ ਤੇ ਗੈਰ ਖਾ ਗਏ।
ਹੂੰ।
ਅਸੀਂ ਤਾਂ ਮੁਫਤ ਤੋਤੇ ਉਡੇਂਦੇ ਤੇ ਇਹਦੀ ਹੁਣ ਮਿਸਾਲ ਮੈਨੂੰ ਫਰੀਦੀ ਦੱਸੇ ਚਾ ਬਈ ਕੀ ਹੈ।
ਉਡੇਂਦੇ ਰਹਿ ਗਏ, ਬਿਲਕੁਲ। ਲਓ ਜੀ ਫੁੱਫੜ ਜੀ, ਬਾਤਾਂ ਉਹਨੇ ਪਾ ਤੀਆਂ ਨੇ, ਬੁਝਣਾ ਤੁਸੀਂ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰਿਆਂ ਭਰਾਵਾਂ ਨੂੰ welcome ਆ, ਸਵਾਗਤ ਆ ਤੇ ਜੀ ਆਇਆਂ ਨੂੰ ਆਹੁੰਦੇ ਆ ਤੇ ਕਰਦੇ ਆ ਅੱਜ ਦਾ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵੀਡੀਓ ਪੂਰੀ ਵਾਚ ਕਰਨਾ। ਲਓ ਜੀ, ਪੱਠੇ ਪਾਉਣ ਦਾ ਟਾਈਮ ਹੋ ਗਿਆ ਤੇ ਖੁਰਲੀਆਂ ਸਫਾਈ ਹੋਣ ਡਈ। ਤੇ ਚਾਚਾ ਚਾਚਾ ਕੀ ਗੱਲ ਕਹੇ ਸੀ?
ਅੱਬਾ ਏ, ਆਪਣਾ ਕੁੱਕੜ ਭੌਂਕਦਾ ਵੀ ਏ।
ਤੁਹਾਡੇ ਕੁੱਕੜ ਭੌਂਕਦੇ ਆ?
ਅੱਬਾ ਏ।
ਇਹ ਕੌਣ ਕਹਿੰਦਾ?
ਆਪਣਾ ਕੁੱਕੜ ਭੌਂਕਦਾ ਵੀ ਏ।
ਕੌਣ ਕਹਿੰਦਾ, ਕੌਣ ਕਹਿੰਦਾ?
ਤੇਰਾ ਪਤਰੇਰ।
ਅੱਛਾ, ਚਾਚੇ ਦਾ ਚਾਚੇ ਦਾ ਮੁੰਡਾ?
ਟੀਟੂ।
ਭਾਈ ਆਂਡਿਆਂ ਵਾਲਾ ਜਿਹੜਾ ਸਾਡਾ ਮੁੰਡਾ ਨਾ ਉਹ।
ਰਾਤੀਂ ਕਹਿੰਦਾ ਅੱਬਾ ਏ।
ਲਓ ਜੀ, ਬੈਠੇ ਆ ਤੇ ਲਾਉਂਦੇ ਆ ਗੱਪ ਸ਼ੱਪ ਚਾਚੇ ਹੋਰਾਂ ਨਾਲ।
ਕਿਉਂ ਵੀ ਫਰੀਦੀ, ਤੂੰ ਮੈਨੂੰ ਇਹ ਦੱਸ, ਤੇਰੀ ਸਰਵਿਸ ਹੈ ਬਹੁਤੀ, ਉਮਰ ਵੀ ਤੇਰੀ ਬਹੁਤੀ ਹੈ, ਮੇਰੀ ਤਾਂ ਉਮਰ ਥੋੜ੍ਹੀ ਜਿਹੀ ਹੈ। ਹੂੰ ਵੀ ਜਿਹੜਾ ਕਿਸੇ ਦੇ ਨਾਲ ਰੋਟੀ ਖਾਣੀ ਹੁੰਦੀ, ਉਹਦੀ ਲੱਜ ਕੀ ਹੁੰਦੀ? ਮੂੰਹ ਮੇਰੇ ਵੱਲ ਕਰ ਨਾ।
ਥੋੜ੍ਹੀ ਉੱਚੀ ਚ ਫੁੱਫੜ, ਥੋੜ੍ਹੀ ਉੱਚੀ ਕਰਕੇ ਗੱਲ ਸੁਣਾਉਣੀ।
ਮੂੰਹ ਮੇਰੇ ਵੱਲ ਕਰ। ਵਾਲੀਅਮ ਤੇਜ਼ ਰੱਖਣਾ ਈ।
ਤੂੰ ਇਹ ਛੱਡ ਜਿਹੜਾ ਪਰਾਂ।
ਫੁੱਫੜ ਤਾਂ ਭਈ ਚਾਹ ਦੀ ਪਿਆਲੀ।
ਇਹਦੀ ਲੱਜ ਦੱਸ ਵੀ ਆ ਚਾਹ ਹੀ ਹੈ, ਹੁਣ ਅੱਧੀ ਤੂੰ ਪੀ ਲੈਣਾ, ਅੱਧੀ ਮੈਂ ਪੀ ਲੈਣਾ। ਹਾਂ, ਪੀਵਣ ਦੀ ਤਾਂ ਗੱਲ ਕੋਈ ਨਹੀਂ, ਬੰਦਾ ਖਾ ਪੀ ਲੈਂਦਾ ਹੈ, ਪਰ ਇਹਦੀ ਲੱਜ। ਚਲੋ ਹੁਣ ਮੂੰਹ ਚੱਡਿਆ।
ਫੁੱਫੜ ਨੇ ਵੀ ਭਾਈ ਸੂਟੇ ਤੇ ਸੂਟਾ ਰੱਖਿਆ ਅੱਗੇ, ਚੈੱਕ ਕਰ ਤੂੰ। ਕੈਮਰਾ ਖੋਲ੍ਹਣ ਦੀ ਦੇਰ ਹੈ। ਸੂਟੇ ਤੇ ਸੂਟਾ ਰੱਖਿਆ ਫੁੱਫੜ ਨੇ, ਨਾਲੇ ਸ਼ਰਮਾਉਂਦਾ ਈ।
ਹਾਂ।
ਅੱਛਾ ਯਾਰ, ਉਹ ਦਿਨ ਪੱਗ ਵਾਲੀ ਗੱਲ ਤੇ ਆਪਣੀ ਵਿੱਚ ਰਹਿ ਗਈ। ਪੱਗ ਵਾਲੀ ਗੱਲ ਦੀ ਫੁੱਫੜ ਦੇ ਕੋਲ ਪੁੱਛਣਾ ਸੀ ਆਪਾਂ।
ਜਿਹੜੀ ਗੱਲ ਮੈਨੂੰ ਪੁੱਛੀ ਤੂੰ, ਉਹ ਮੈਨੂੰ ਪੁੱਛ ਲੈਣ ਦੇ।
ਅੱਛਾ ਚਲੋ, ਰੌਲਾ ਨਾ ਬਿੱਲੋ ਤੁਸੀਂ ਆਪਦਾ।
ਕਿਉਂ ਭਾਈ, ਇਹਦਾ ਕੀ ਮਾਮਲਾ ਹੈ? ਹੂੰ।
ਇਹਦੇ ਹਾਲਾਤ ਹੀ ਆ।
ਹੁਣ ਬੋਲਦਾ ਨਹੀਂ।
ਤੇ ਜਿਹੜਾ ਖਾਲ ਇਹ ਚਾਹੀ ਜਾਂਦੀ ਤੇ ਗਲਤ ਸਕਦੀ ਹੈ।
ਅੱਲਾ ਸਹੀ ਨਹੀਂ ਭਾਈ।
ਯਾਰ ਫੁੱਫੜ, ਤੂੰ ਨਾ ਫਿਰ ਗੱਲ ਹੌਲੀ ਜਿਹੀ ਕਰ ਦੇਣਾ,
ਚਲੋ ਅੱਲਾ ਸਹੀ ਹੈ। ਵਾਲੀਅਮ ਤੇਜ਼ ਰੱਖ।
ਪਰ ਛੱਡ ਜਿਹੜਾ ਯਾਰ
ਥੋੜਾ ਜਿਹਾ ਵਾਲੀਅਮ ਤੇਜ਼ ਕਰ ਦੇਣਾ ਆਪਦਾ।
ਅਗਰਾ ਨਹੀਂ ਪਤਾ ਕੰਮ।
ਜਿਹੜੀ ਭਾਜੀ ਹੁੰਦੀ ਨਾ, ਕਿਸੇ ਨਾਲ ਰੋਟੀ ਖਾਣੀ, ਰੋਟੀ ਖਾਣੀ ਸੌਖੀ ਹੈ।
ਹੂੰ
ਰੋਟੀ ਤੇ ਚਲੋ ਵੇਖੋ ਜੀ, ਮਿਸਾਲ ਤੌਰ ਇੱਕ ਬੰਦਾ ਭੁੱਖਾ ਨੰਗਾ ਹੈ, ਉਸ ਵਿਚਾਰੇ ਗੋਸ਼ਤ ਕਿਤੇ ਈਦੀ ਬਕਰੀਦੀ ਵੇਖਣਾ ਹੁੰਦਾ ਹੈ, ਇਵੇਂ ਨਾ ਉਹ ਗੋਸ਼ਤ ਦੇ ਲਾਲਚ ਨੂੰ ਪੈ ਜਾਂਦਾ ਹੈ, ਜਾਂ ਕੋਈ ਚੰਗਾ ਚੋਸਾ ਪੱਕਿਆ ਹੁੰਦਾ, ਕੋਈ ਮੁਰਗਾ ਸ਼ੁਰਗਾ ਪੱਕਿਆ ਹੁੰਦਾ, ਜਾਂ ਕੋਈ ਚੀਜ਼ ਵੀ ਹੈ ਖਾਣ ਪੀਣ ਵਾਲੀ, ਉਹ ਬੰਦਾ ਬਹਿ ਕੇ ਖਾ ਤਾਂ ਲੈਂਦਾ, ਆਪਦੇ ਢਿੱਡ ਤੇ ਤਰਲਾ ਮਾਰ ਲੈਂਦਾ ਹੈ, ਪਰ ਉਹਦੀ ਜਿਹੜੀ ਲੱਜ ਹੈ ਨਾ, ਉਹ ਬੜੀ ਔਖੀ ਨਿਭਾਵਣੀ।
ਬਿਲਕੁਲ। ਹੂੰ ਬਿਲਕੁਲ।
ਕਿਉਂ ਫਲਾਣਿਆ ਯਾਰ ਤੇਰੇ ਨਾਲ ਰਲ ਕੇ ਰੋਟੀ ਖਾਧੀ, ਇਹ ਇੱਕ ਭੈਣਾਂ ਭਰਾਵਾਂ ਵਾਲਾ ਰਿਸ਼ਤਾ ਵਿੱਚ ਮਾਮਲਾ ਸ਼ਾਮਲ ਹੋ ਜਾਂਦਾ ਹੈ।
ਹੂੰ
ਤੇ ਇਹਨਾਂ ਗੱਲਾਂ ਨੂੰ ਕੋਈ ਕੋਈ ਬੰਦਾ ਵੇਂਹਦਾ, ਹਰ ਬੰਦਾ ਨਹੀਂ ਵੇਂਹਦਾ।
ਬਿਲਕੁਲ।
ਹੁਣ ਦੌਰ ਇਸ ਤਰ੍ਹਾਂ ਦਾ ਵੀ ਅਗਲਾ ਰੋਟੀ ਖਾਂਦਾ ਤੇ ਚੱਲ ਜਿੱਥੇ ਅੱਗਿਆ, ਜਿੱਥੇ ਖਾਧਾ ਉੱਥੇ ਹੀ ਅੱਗਿਆ ਤੇ ਚੱਲ ਮੇਰੇ ਭਾਈ ਭੱਜ ਵਗਿਆ। ਬਲੱਪਾ ਨਿਭਾਉਣਾ ਬੜਾ ਔਖਾ ਹੈ।
ਹੁਣ ਜਿਵੇਂ ਆਂਦੇ, ਜਿਸ ਥਾਲੀ ਮੈਂ ਖਾਇਆ ਉਸੀ ਥਾਲੀ ਮੈਂ ਛੇਦ ਕੀਆ।
ਹਾਂਜੀ,
ਹੈਂ,
ਇਹ ਨਹੀਂ ਕੰਮ ਕਰਨਾ ਚਾਹੀਦਾ ਸਾਨੂੰ।
ਫੁੱਫੜ ਹੋਰਾਂ ਕੋਲੋਂ ਪੁੱਛਦੇ ਆ ਕਿ ਇਹ ਜਿਹੜੇ ਪੱਗ ਵੱਟ ਭਰਾ ਹੁੰਦੇ ਨੇ, ਉਹ ਕਿਵੇਂ ਅਗਾਂਹ ਤੋੜ ਨਿਭਾਉਂਦੇ ਨੇ ਪੱਗ ਨੂੰ, ਪੱਗ ਦੀ ਕਿਵੇਂ ਲਾਜ ਰੱਖਦੇ ਨੇ, ਤੇ ਉਹ ਸਾਰਾ ਆਪਾਂ ਪੁੱਛਦੇ ਆ। ਦੱਸੋ ਜੀ ਫੁੱਫੜ ਜੀ।
ਦੱਸ ਬਈ ਫੁੱਫੜ ਫਰੀਦੀ, ਦੱਸ, ਸੰਗ ਨਾ, ਤੂੰ ਵੱਡਾ ਹੈ, ਤੇਰੇ ਨਾਲ ਤਾਂ ਮੈਂ ਹਾਲੇ ਪੱਗ ਵਟਾਵਣੀ।
ਯਾਨੀ ਕਿ ਤੁਸੀਂ ਹੁਣ ਪੱਗ ਵੱਟ ਭਰਾ ਬਣਨਾ।
ਹਾਂਜੀ,
ਚਲੋ।
ਮੈਂ ਉਸ ਬੰਦੇ ਨਾਲ ਬਲੱਪਾ ਰੱਖਣਾ ਜਿਹੜਾ ਬੰਦਾ ਇੱਜ਼ਤ ਦਾ ਸਾਂਝਾ ਹੋਵੇ।
ਬਿਲਕੁਲ।
ਹੋਰ ਲੈਣ ਦੇਣ ਦੇ ਮਾਮਲੇ ਤੇ ਚ ਵਾਧਾ ਘਾਟਾ ਹਰ ਬੰਦਾ ਹੀ ਇੱਕ ਦੂਜੇ ਨੂੰ ਭਰਾ ਭਰਾ ਦਾ ਲਾ ਜਾਂਦੇ ਨੇ, ਕਿਸੇ ਲਈ ਦਸ ਰੁਪਈਏ ਵੱਧ ਚਲੇ ਗਏ, ਕਿਸੇ ਲਈ ਘਾਟਾ ਆ ਗਏ।
ਹੂੰ
ਇਹ ਮਾਮਲਾਤ ਨਹੀਂ ਹੁੰਦਾ, ਸਿਰਫ ਇੱਜ਼ਤ ਦੀ ਸਾਂਝ ਹੋਵੇ। ਓਏ ਐਡੇ ਓਕੇ ਬਾਬਾ, ਕੀ ਤੂੰ
ਕੀ ਯਾਰ, ਮੈਂ ਕੰਮ ਨਹੀਂ ਦੋਸਤ ਕੋਈ।
ਨਹੀਂ ਤੂੰ ਕਰਨਾ, ਤੇਰਾ ਭਰਾ ਕੋਈ ਨਹੀਂ ਤੇ ਤੂੰ ਪੱਗ ਨਹੀਂ ਬੰਨ੍ਹਦਾ।
ਫੜ ਯਾਰ, ਮੇਰੇ ਸੁਣ ਗੱਲ ਯਾਰ, ਤੇਰੀ ਅਸੀਂ ਵੀਡੀਓ ਬਣਾਉਨੇ ਆ, ਤੇਰੀ ਗੱਲ ਅਸੀਂ ਮਸ਼ਹੂਰ ਕਰਨੇ ਆ, ਠੀਕ ਹੈ ਨਾ?
ਮੇਰੀ ਤੇਰੀ ਦੋਸਤੀ ਕੋਈ ਨਹੀਂ।
ਰਾਹ ਨਹੀਂ ਮੇਰੀ ਮਸ਼ਹੂਰ ਰਾਹ ਨਹੀਂ ਮੇਰੀ ਕਿਧਰ।
ਤੇ ਕੈਮਰਾ ਮੈਂ ਯਾ ਕੱਢਦਾ ਕੈਮਰਾ, ਤੇ ਤੂੰ ਜਿਹੜਾ ਨਾ ਡਰ ਕਿਉਂ ਜਾਣਾ?
ਤੂੰ ਯਾਰ ਕੈਮਰਾ ਕੱਟ ਦੇ,
ਯਾਰ ਝੱਗਾ ਨਹੀਂ
ਹੈਂ, ਜਾਂ ਤੇ ਫਿਰ ਕੰਪਨੀਆਂ ਵਾਲੇ ਕਹਿ ਦੋ ਕੈਮਰਾ ਨਾ ਦਿਆ ਕਰੋ।
ਹਲੋ ਕੈਮਰਾ ਕੱਟ ਦੇ। ਤੂੰ ਯਾਰ ਤੂੰ ਬਈ ਨਾ ਕੈਮਰਾ ਕੱਟ ਦੇ, ਤੂੰ ਕੋ ਆਪਣਾ ਹੋਰ ਸ਼ੋਅ ਵੇਖ ਤੇ ਸਾਨੂੰ ਗੱਲ ਸੁਣਨ ਦੇ।
ਯਾਰ, ਤੂੰ ਲੰਮਾ ਜਿਵੇਂ ਬਾਇਸ ਮੇਲ ਨਾ ਬਣਾਈ ਕਰ।
ਅੱਛਾ,
ਤੂੰ ਦੂਜਿਆਂ ਦੀ ਬਣਾਈ ਤੇ ਮੇਲ ਨਾ ਬਣਾਈ ਕਰ।
ਦੱਸ ਯਾਰ, ਨਹੀਂ ਕੱਟ ਦੇ ਯਾਰ।
ਮੈਂ ਝੱਗਾ ਕਰਦੇ ਸਾਡੇ ਰਾਵੀ ਰਾਵੀ ਬੰਦੇ ਬੰਦੇ ਸਾਰੇ।
ਨਹੀਂ, ਕਿਹੜੇ ਤੈਨੂੰ ਜਗ੍ਹਾ ਕਰਦੇ ਨੇ?
ਜਿਹੜਾ ਝਾਗਾ ਕਰਦਾ ਨਾ ਉਹ ਚੜਾ ਛੱਡ ਵਾਲੀ।
ਕੋਈ ਵੀ ਨਹੀਂ ਕਰਦਾ। ਤੇਰੇ ਪਿੱਛੇ ਕੌਣ ਆਇਆ?
ਅਸੀਂ ਉੱਥੇ ਅਸੀਂ ਉੱਥੇ ਬੜੇ ਉੱਥੇ ਫੋਨ ਫੋਨ ਨੇ, ਉਹ ਕਰਦੇ ਕਹਿੰਦੇ ਨੇ।
ਕੌਣ ਆਇਆ ਤੇਰੇ ਪਿੱਛੇ? ਕੋਈ ਵੀ ਨਹੀਂ ਆਇਆ।
ਮੁੜ ਬੰਦਿਆਂ ਨੂੰ ਝੱਗਾ ਕਰਦੇ ਨੇ, ਉਵੇਂ ਮੁੜ ਉਹਨਾਂ ਮੈਨੂੰ ਵੀ ਸਾਡੇ।
ਮੇਰੇ ਨਾਲ ਜੇ ਤੈਨੂੰ ਹੋ ਜਾਏ ਮੁਹੱਬਤ ਤੇ ਕੀ ਕਰਸੈਂ ਮੁੜ, ਤੂੰ ਮੈਨੂੰ ਇਹ ਦੱਸ।
ਹਾਂ,
ਹੂੰ
ਯਾਰ ਕੱਲ ਚੌਦਾਂ ਫਰਵਰੀ ਹੈ, ਠੀਕ ਹੈ ਨਾ, ਵੈਲੈਂਟਾਈਨ ਡੇ ਉਹਨੂੰ ਆਂਹਦੇ ਨੇ।
ਲੈ
ਉਹ ਅੰਗਰੇਜ਼ਾਂ ਦਾ ਬਣਾਇਆ ਹੋਇਆ ਕਿ ਪਿਆਰ ਮੁਹੱਬਤ ਮੁਹੱਬਤ ਦਾ ਦਿਨ ਔਰ ਮਾਫੀ ਮੰਗਣ ਦਾ ਦਿਨ,
ਮੁਹੱਬਤ ਕਰਨੀ ਬਈ।
ਕਿਆ
ਹੂੰ
ਮਾਫੀ ਮੰਗਣ ਦਾ ਦਿਨ। ਤੇ ਤੁਸੀਂ ਵੀ ਆਪਸ ਵਿੱਚ ਮੁਹੱਬਤ ਕਰ ਲਓ।
ਅਸੀਂ ਮੁਹੱਬਤ ਕਰਕੇ ਮਾਫੀ ਮੰਗਾਂਗੇ।
ਇਹ ਹੋਈ ਖੜੀ ਹੈ ਮੁਹੱਬਤ ਆ ਬਲੋਚ ਦੀ ਨਹੀਂ ਪਰ
ਚਲੋ
ਇਹ ਮੇਰਾ ਖਿਆਲ ਹੈ, ਮੈਨੂੰ ਹੁਣ ਪਤਾ ਲੱਗਾ ਫੁੱਫੜ ਨੂੰ ਮੁਹੱਬਤ ਦੱਸਿਆ ਕਿਹਦੇ ਨਾਲ, ਐਸ ਚੌਧਰੀ ਨਾਲ।
ਬਲੋਚ ਨਾਲ
ਹਾਂਜੀ,
ਤੈਨੂੰ ਬਲੋਚ ਨੂੰ ਮੁਹੱਬਤ ਹੈ।
ਇਹਨਾਂ ਬਾਈ ਵੈਲੈਂਟਾਈਨ ਡੇ ਆਦਾ ਜਿਹੜਾ ਨਾ ਚੌਦਾਂ ਫਰਵਰੀ ਦਾ, ਕੱਲ ਚੌਦਾਂ ਤਰੀਕ, ਉਹ ਦਿਨ ਇਹਦੇ ਨਾਲ ਮਨਾਉਣਾ ਉਹਨੇ।
ਉਹ ਤੇ ਇਹਨਾਂ ਦੋਵਾਂ ਦੀ ਬਣਾ।
ਨਹੀਂ ਨਹੀਂ, ਜੋੜੀ ਤੇਰੀ ਤੇ ਬਲੋਚ ਦੀ ਹੈ ਫੁੱਫੜ ਜੀ, ਜੋੜੀ ਤੇਰੀ ਤੇ ਬਲੋਚ ਦੀ ਹੈ। ਉਹਨੇ ਵੀ ਅੱਜ ਰਾਤੀ ਜਾਣਾ ਸ਼ੇਪ ਸ਼ੂਪ ਕਰਾਉਣ,
ਉਹ ਆਂਦਾ ਚਾਵਲਾਂ ਤੋਂ ਲਾਖ ਹੋ ਗਈਆਂ ਤੇ ਮੰਡੀ ਪਿਆ ਜਾਣਾ ਹੈ, ਅੱਧਾ ਕਿਲੋ ਹੱਦ ਕਰ ਲਈ ਆ।
ਹੂੰ।
ਹੂੰ
ਮੰਡੀ ਜਾਂਦਾ ਪਿਆ, ਅੱਧਾ ਕਿਲੋ ਅੱਧ ਕਰ ਲਈ ਐਵੇਂ, ਚਾਵਲਾਂ ਤਾਂ ਲਾਖ ਹੋ ਗਈਆਂ।
ਹੱਦ ਕਰ ਲਈ। ਵਾਹ ਬਈ ਵਾਹ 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 ਵਾਹ।
ਨਹੀਂ, ਇਹਦਾ ਕੋਈ ਮਤਲਬ ਤੇ ਦੱਸੋ ਸਾਨੂੰ, ਮਤਲਬ ਤੇ ਦੱਸੋ ਇਹਦਾ।
ਹੂੰ ਇਹਦਾ ਮਤਲਬ ਹੁਣ ਫਰੀਦੀ ਦੱਸ ਸਕਦਾ
ਤੂੰ ਦੱਸ ਸਕਣਾ ਜਿਹੜਾ ਸਾਨੂੰ ਪਾ ਜਾਏ,
ਹੈਂ,
ਤੂੰ ਦੱਸ ਸਕਣਾ ਹੈ।
ਤੂੰ ਨਹੀਂ ਦੱਸ ਸਕਦਾ, ਤੇਰੀ ਉਮਰ ਇੰਨੀ ਕਿੱਥੇ ਗਈ।
ਐ
ਨਹੀਂ ਤੇ ਤੇਰਾ ਉਮਰ ਦਾ ਤਜਰਬਾ ਕੋਈ ਨਹੀਂ, ਕਿੱਥੇ ਗਿਆ ਤੇਰਾ ਤਜਰਬਾ ਸੱਤਰ ਸਾਲ ਪਚੱਤਰ ਸਾਲ ਦਾ ਹੈ? ਕੀ ਕੀ?
ਬਾਗ ਲਾਇਆ ਗੁਡਿੰਦੇ ਪਏ ਹਾਏ, ਕੁੱਲੀਆਂ ਹਵਾਵਾਂ ਬਚਿੰਦੇ ਪਏ ਆਏ, ਫਲ ਜੋ ਪੱਕਿਆ ਤੇ ਗੈਰ ਖਾ ਗਏ, ਅਸੀਂ ਤਾਂ ਮੁਫਤ ਤੋਤੇ ਉਡੈਂਦੇ।
ਅੱਛਾ ਅੱਛਾ, ਹੂੰ, ਰਹਿੰਦੇ ਰਹਿ ਗਏ ਬਿਲਕੁਲ।
ਤੇ ਇਹਦੀ ਹੁਣ ਮਿਸਾਲ ਮੈਨੂੰ ਫਰੀਦੀ ਦੱਸੇ ਚਾ ਵੀ ਕੀ ਹੈ।
ਲਓ ਜੀ ਫੁੱਫੜ ਜੀ, ਬਾਤਾਂ ਉਹਨੇ ਪਾਤੀਆਂ ਨੇ, ਬੁਝਣਾ ਤੁਸੀਂ। ਫੁੱਫੜ ਹੈ ਨਾ ਜਿਹੜਾ ਫੁੱਫੜ, ਉਹ ਆਪਣੀ ਬਾਤਾਂ ਦਾ ਜਵਾਬ ਨਹੀਂ ਦੇ ਸਕਦਾ, ਆਪਣੀਆਂ ਬਾਤਾਂ ਜਾਂਦੀਆਂ ਨੇ ਹੋਰ ਪਾਸੇ ਨੂੰ।
ਲਖਾ ਹਾਂ ਨਹੀਂ,
ਹਾਂ,
ਆਪ ਬਾਤ ਸਿੱਧੇ ਪਾਸੇ ਹੈ, ਪਰ ਫੁੱਫੜ ਥੋੜਾ ਜਿਹਾ ਸ਼ਰਮਾਂਦਾ ਹੈ।
ਜਾਂ ਫੁੱਫੜ ਦੂਜੇ ਪਾਸੇ ਜਾਂ ਬਾਤ ਦੂਜੇ ਪਾਸੇ।
ਨਹੀਂ ਨਹੀਂ, ਬਾਤ ਵੀ ਸਿੱਧੇ ਪਾਸੇ ਹੈ, ਫੁੱਫੜ ਸ਼ਰਮਾਂਦਾ ਹੈ।
ਅੱਛਾ,
ਉਹ ਆਂਦਾ ਵੀ ਮੈਨੂੰ ਲੋਕ ਮਖੌਲ ਕਰਦੇ ਨੇ,
ਹੂੰ, ਸ਼ਾਬਾਸ਼ ਹੀ ਮਿਲੀ ਆਪਾਂ ਨੂੰ।
ਤੇ ਫਰੀਦੀ ਆਂਦਾ ਵੀ ਅਗਲੇ ਮਖੌਲ ਕਰਦੇ।
ਲਓ ਜੀ, ਪੱਠੇ ਪੁੱਠੇ ਪਾਤੇ ਨੇ ਤੇ ਹੁਣ ਚੁਆਈ ਦਾ ਵੀ ਟਾਈਮ ਹੋਣ ਵਾਲਾ, ਤੇ ਚਾਚੇ ਹੋਰੀ ਕਹਿੰਦੇ ਚਲੋ ਇੱਕ ਵਾਰੀ ਹੋਰ ਪੱਠੇ ਪਾ ਦਿੰਦੇ ਆ, ਤੇ ਜੋੜਨ ਦੇ ਨੇ ਹੁਣ, ਤੇ ਜੋੜ ਕੇ ਤੇ ਪਾਉਂਦੇ ਆ ਪੱਠੇ।
ਪੱਠੇ ਦਿੱਤੇ ਦੇ
ਯਾਰ ਚਾਚਾ ਨਾ ਫੁੱਫੜ ਦੀ ਸੰਗ ਲਾਉਣੀ ਆਪਾਂ ਯਾਰ, ਫੁੱਫੜ ਸੰਗਦਾ ਬੜਾ, ਜਦੋਂ ਵੀ ਕੈਮਰਾ ਖੁੱਲਦਾ ਨਾ ਫੁੱਫੜ ਸੰਗ ਜਾਂਦਾ।
ਥੋੜੀ ਆਪਣੇ ਇੱਕੋ ਹੀ ਪਾਉਣਾ ਈ।
ਹੈਂ, ਉਹਦੀ ਸੰਗ ਲਾਈਏ ਯਾਰ, ਉਹਦੀ ਸੰਗ ਲਾਈਏ ਯਾਰ।
ਚੱਲ ਸੰਗਲ ਲਿਆ ਤੂੰ, ਤੇਰੀ ਸੰਗ ਤਾਂ ਮੈਂ ਲਾ ਲੈਣਾ ਮੇਰੇ ਕਿਤੇ ਖਾ
ਅਗਾਂ ਬਹੁਤ ਪਾਉਣੀ
ਤੈਨੂੰ ਜਿਹੜੀ ਸੇਵਾ ਆਉਂਦੀ ਨਾ
ਯਾ ਦੋ ਬੱਠਲ ਪੈ ਪਏ ਨੇ।
ਤੈਨੂੰ
ਲੈ ਉਹਨੇ ਜੇ ਮੂੰਹ ਮਾਰ ਲਈ ਅੱਧੇ ਘੰਟੇ, ਫਿਰ ਬਾਅਦ ਚਵਾਈ ਸ਼ੁਰੂ ਕਰ ਦਿੰਦੇ ਆ।
ਆ ਵੰਡਾ ਸੱਟ।
ਪਰ ਸਵਾਰੀ ਜਾ, ਚੱਲ ਚੱਲ, ਇੱਥੇ ਢੇਰੀ ਲਾ ਦੇ, ਇਹਨੂੰ ਘੱਟ ਪਾ, ਦੂਜੀ ਅਗਲੇ ਕਰ। ਇਹ ਐਸ ਮੱਝ ਅੱਗੇ, ਸੱਜਰ ਅੱਗੇ।
ਯਾਰ ਸਿੱਧਾ ਤੂੰ ਹੀ ਤਰ੍ਹਾਂ ਬਣਾ। ਲਓ ਜੀ, ਚਾਚੇ ਹੋਰਾਂ ਦੀਆਂ ਮੁਰਗੀਆਂ ਨੂੰ ਨਾ ਕੁੱਤਾ ਆਇਆ ਸੀ ਫੜਨ, ਉਹ ਜਾਣਦੇ ਨੇ, ਪੂਰੀ ਫੌਜ ਆਈ ਸੀ ਇਹਦੀ। ਤੇ ਅਬ ਅਸੀਂ ਪਹੁੰਚ ਆਏ ਆ ਤੇ ਬਚਾ ਲਈਆਂ ਮੁਰਗੀਆਂ, ਬਚ ਗਈਆਂ। ਚੌਧਰੀ, ਬਚ ਗਈਆਂ ਮੁਰਗੀਆਂ, ਨਹੀਂ ਤਾਂ ਹੁਣ ਕੁੱਤਾ ਲੈ ਜਾਣਾ ਸੀ। ਮਸੇ ਬਚਾਈਆਂ ਨੇ ਮੁਰਗੀਆਂ, ਸਾਰੀਆਂ ਇੱਥੇ ਇਕੱਠੀਆਂ ਹੋ ਗਈਆਂ। ਲਓ ਜੀ, ਮਾਲ ਡੰਗਰ ਚੋ ਕੇ ਤੇ ਆਪਾਂ ਚੱਲੇ ਹੁਣ ਪੱਠਿਆਂ ਨੂੰ, ਜਿੱਦਾਂ ਕਿ ਆਪਣੀ ਰੂਟੀਨ ਹੁੰਦੀ ਆ। ਤੇ ਅੱਜ ਵਾਲਦ ਸਾਹਿਬ ਵੀ ਲੱਗੇ ਨੇ ਨਾਲ, ਛੋਟਾ ਭਰਾ ਵੀ, ਚਾਚਾ ਵੀ ਪਹੁੰਚ ਚੁੱਕੇ ਨੇ ਪਹਿਲੇ। ਤੇ ਆਪਾਂ ਚੱਲਦੇ ਹਾਂ, ਵੱਢਦੇ ਹਾਂ ਪੱਠੇ ਤੇ ਕੁਛ ਸ਼ੁਗਲ ਮੇਲਾ ਵੀ ਲਾਉਂਦੇ ਹਾਂ। ਲਓ ਜੀ, ਬੈਠੇ ਹਾਂ ਪੈਲੀਆਂ 'ਚ ਤੇ ਆ ਗਿਆ ਹਲਵਾ।
ਯਾਰ ਨੇੜੇ ਆ ਤੂੰ ਤਾਂ।
ਲਓ ਜੀ,
ਖਾਓ ਚੇਸੀ।
ਲੋ ਜੀ ਫੜੋ।
ਪਾਓ ਜੀ ਹਲਵਾ। ਹਲਵਾ ਪੱਕ ਗਿਆ ਜੀ।
ਇਹਨੂੰ ਆਵਾਜ਼ ਮਾਰ ਲਵਾ ਜਾ ਉਰਾ। ਉਹਨੇ ਨੂੰ ਭਾਵੇਂ ਗਰਮ ਹੋ ਜਾਵੇ।
ਹਲਵਾ ਖਾਂਦੇ ਆ ਬਹਿ ਕੇ,
ਦੇਸੀ ਘਿਓ ਦਾ।
ਦੇਸੀ ਘਿਓ ਦਾ ਬਣਿਆ।
ਹੁਣ ਇਸ ਤੋਂ ਟਾਈਮ ਕਿਹੜਾ ਹੋਣਾ?
ਕਿਹੜਾ ਟਾਈਮ ਕਿਹੜਾ?
ਦੱਸਿਆ ਜੀ ਬਹੁ।
ਇਹੋ ਟਾਈਮ ਹੈ ਸ਼ਾਇਦ ਖਾਣ ਦਾ ਕਿ ਪੱਕ ਗਿਆ ਵੀ ਹਲਵਾ।
ਬਣਾ ਲਾ, ਬਣਾ ਲਾ, ਇਹ ਫਰੀਦੀ ਨਹੀਂ ਹੈ ਵੀ ਉਸ ਤੇ ਭੱਜ ਵਗ ਸੀ।
ਫਰੀਦੇ ਡਰ ਜਾਂਦਾ ਆ।
ਚਾਚਾ, ਦੇਸੀ ਘਿਓ ਦਾ ਤੂੰ ਨਾ ਖਾ। ਕਿਉਂ ਚਾਚਾ?
ਕਿਉਂ ਚਾਚੇ ਨੂੰ ਘਿਓ ਪੈਂਦਾ ਨਹੀਂ?
ਆ ਚੰਗਾ ਆਂਦਰਾਂ ਦੁਖੀਆਂ ਹੋ ਜਾਸਣ।
ਐਵੇਂ ਬਾਤ ਮੁੜ ਭੱਜਾ ਬਾਤ।
ਲਓ ਜੀ, ਪੱਠੇ ਵੀ ਗਏ ਨੇ ਲੱਦੇ।
ਪੱਠੇ ਨੀ ਗਏ ਲੱਦੇ ਤੇ ਬਜ਼ੁਰਗ ਸਾਡਾ ਹਲਵਾ ਖਾ ਕੇ ਤੇ ਮਾਰਦਾ ਪਿਆ।
ਹਾਂਜੀ, ਤੇ ਚਾਚੇ ਨੂੰ ਖਵਾਇਆ ਭਾਈ ਅੱਜ ਦੇਸੀ ਘਿਓ ਨਾਲ ਬਣਿਆ ਹੋਇਆ ਹਲਵਾ, ਤੇ ਚਾਚੇ ਖਾਦਾ ਮਾਸ਼ਾਅੱਲਾ ਰਜਵਾਂ।
ਦੇਸੀ ਘਿਓ ਨਾ ਗਿਆ ਰੱਜ।
ਤੇ ਚਾਚਾ ਹੁਣ ਨਾ ਹੋਇਆ ਪਿਆ ਐਂਡ ਲੈਵਲ ਤੱਕ ਹੋਇਆ ਪਿਆ ਚਾਚਾ।
ਤੂੰ ਤਾਂ ਨਹੀਂ ਖੁਰਾਕ ਲਈ ਹੈ।
ਚਾਚਾ ਹੁਣ ਕੋਈ ਯਾਰ ਬਲਦਾ ਕਿ ਗਾ- ਇਹਦੇ ਜਾਵਾਂ ਵਾਹੀਆਂ ਨੂੰ। ਚਾਚੇ ਦਾ ਫੁੱਲ ਟੱਕਰ।
ਨਹੀਂ, ਮੈਂ ਪੈਂਪਰ ਲਾਇਆ ਹੈ, ਤੁਸੀਂ ਟੈਨਸ਼ਨ ਨਾ ਲਵੋ।
ਠੀਕ ਹੈ ਚਾਚਾ ਭਾਈ ਅੱਜ ਕੰਮ ਕਰਨਾ ਹੀ ਕਰਨਾ ਭਾਈ।
ਚਾਚਾ ਚਾਚਾ ਤੈਨੂੰ ਤਾਂ ਪੈਂਪਰ।
ਚਾਚੇ ਨੇ ਅੱਜ ਖਾਦਾ ਜਨਾਬ ਦੇਸੀ ਘਿਓ ਨਾਲ ਬਣਿਆ ਹੋਇਆ ਹਲਵਾ, ਕਿਉਂਕਿ ਅੱਜ ਸ਼ਬਰਾਤ ਸੀ ਤਾਂ ਹਲਵਾ ਘਰ ਬਣਿਆ ਸੀ, ਤੇ ਅਸੀਂ ਇਹ ਜ਼ਮੀਨਾਂ ਦੇ ਵਿੱਚ ਹੀ ਮੰਗਵਾ ਲਿਆ, ਪੱਠੇ ਨਾਲ ਵੱਢ ਦੇ ਨਾਲੇ ਖਾ ਲਿਆ ਤੇ ਨਾਲੇ ਸ਼ੁਗਲ ਮੇਲਾ ਲਾਇਆ।
ਨਾਲੇ ਸਫਾਈ ਕਰ ਲਿਆ, ਨਾਲੇ ਖਾ ਲਿਆ ਨਾਲੇ।
ਹਾਂਜੀ, ਤੇ ਇੱਥੇ ਕਰਦੇ ਹਾਂ ਆਪਾਂ ਵਲੌਗ the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਮਿਲਦੇ ਹਾਂ ਆਪਾਂ ਇੱਕ ਨਵੇਂ ਵਲੌਗ 'ਚ।
ਇੱਥੇ ਆਪਾਂ ਕਰਦੇ ਆ ਬਲੌਗ ਤੇ ਕੰਮ ਦੇ ਦੇ ਠੋਕ।